ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਬੇਬੇ ਨਾਨਕੀ ਸਮਾਜ ਸੇਵਾ ਸੁਸਾਇਟੀ ਦੇ ਮੁੱਖ ਸੇਵਾਦਾਰ ਭਾਈ ਬੂਟਾ ਸਿੰਘ ਜੀ, ਪਿੰਡ ਈਸਾਪੁਰ ਵਾਲੇ। ਮੈਂ ਧੰਨਵਾਦ ਕਰਦਾ ਇਲਾਕੇ ਦੀਆਂ ਸਮੂਹ ਸੰਗਤਾਂ ਦਾ, ਜਿਨ੍ਹਾਂ ਦੇ ਸਹਿਯੋਗ ਦੇ ਨਾਲ ਅੱਜ ਪਿੰਡ ਈਸਾਪੁਰ ਤੋਂ ਗੁਰੂ ਕੇ ਲੰਗਰ ਤਿਆਰ ਕਰਕੇ, ਗੁਰਮੁਖ ਪਿਆਰਿਓ, ਇਹ ਹੜ੍ਹ ਪੀੜਤਾਂ ਦੇ ਲਈ ਲੈ ਕੇ ਜਾ ਰਹੇ ਹਾਂ। ਤੇ ਮੈਂ ਸਾਰੀਆਂ ਸੰਗਤਾਂ ਦਾ ਧੰਨਵਾਦ ਕਰਦਾ, ਸਾਡੇ ਸਰਪੰਚ ਸਰਦਾਰ ਗੁਰਮੀਤ ਸਿੰਘ ਜੀ, ਭਾਈ ਅਜਮੇਰ ਸਿੰਘ ਜੀ, ਭਾਈ ਬਲਵਿੰਦਰ ਸਿੰਘ ਔਰ ਸਮੂਹ ਸੰਗਤਾਂ ਔਰ ਮੇਰੇ ਵੀਰ ਜੱਸੋਵਾਲ ਤੋਂ, ਸੈਂਸੋਵਾਲ ਤੋਂ, ਸਾਰਿਆਂ ਦਾ ਧੰਨਵਾਦ ਕਰਦਾ ਭਾਈ। ਤੇ ਆਓ ਮੈਂ ਇੱਕ ਬੇਨਤੀ ਕਰਦਾ ਕਿ ਅੱਜ ਇਸ ਬਿਪਤਾ ਦੀ ਘੜੀ ਦੇ ਵਿੱਚ ਆਪਾਂ ਸਾਰੇ ਰਲ ਮਿਲ ਕੇ, ਇਸ ਬਿਪਤਾ ਦੀ ਘੜੀ ਦੇ ਵਿੱਚ ਸਾਰੇ ਰਲ ਮਿਲ ਕੇ ਜਿੰਨੀ ਜਿੰਨੀ ਵੀ ਕਿਸੇ ਦੀ ਇੱਛਾ, ਉਹ ਆਪਣੀ ਇੱਛਾ ਅਨੁਸਾਰ ਭਾਈ ਆਪਣੀ ਦਾਨ ਸਮੱਗਰੀ ਇਹਨਾਂ ਵੀਰਾਂ ਦੇ ਲਈ ਭੇਜੋ ਔਰ ਲੈ ਕੇ ਆਓ। ਬੇਨਤੀ ਕਰਤਾ ਦਾਸ ਭਾਈ ਬੂਟਾ ਸਿੰਘ, ਪਿੰਡ ਈਸਾਪੁਰ, ਬੇਬੇ ਨਾਨਕੀ ਸਮਾਜ ਸੇਵਾ ਸੁਸਾਇਟੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਖਾਲਸਾ,
ਵਾਹਿਗੁਰੂ ਜੀ ਕੀ ਫਤਿਹ।
ਅੱਜ ਸਾਡੇ ਪੰਜਾਬ ਦੇ ਵਿੱਚ ਜੋ ਆਫਤ ਦੀ ਘੜੀ ਆਈ ਹੈ, ਚਾਰੇ ਪਾਸੇ ਹੜ੍ਹ ਹੀ ਹੜ੍ਹ ਹੈ, ਪਾਣੀ ਪਾਣੀ ਹੈ, ਜਿਸ ਦੇ ਨਾਲ ਕਾਫੀ ਜਾਨੀ ਮਾਲੀ ਨੁਕਸਾਨ, ਫਸਲਾਂ ਦਾ ਨੁਕਸਾਨ ਅਤੇ ਕਪੂਰਥਲਾ ਇਲਾਕੇ ਵਿੱਚ ਜਿਸ ਤਰ੍ਹਾਂ ਬਿਆਸ ਨੇ ਤਬਾਹੀ ਮਚਾਈ ਹੈ, ਲੋਕ ਘਰਾਂ ਤੋਂ ਬੇਘਰ ਹੋ ਚੁੱਕੇ ਹਨ। ਉਹਨਾਂ ਵਾਸਤੇ ਅਸੀਂ ਛੋਟਾ ਜਿਹਾ ਉਪਰਾਲਾ ਕੀਤਾ ਹੈ। ਬੇਬੇ ਨਾਨਕੀ ਜੋ ਸਾਡੀ ਸੰਸਥਾ ਹੈ, ਬਾਬਾ ਬੂਟਾ ਸਿੰਘ ਜੀ ਈਸਾਪੁਰ ਵਾਲਿਆਂ ਦੀ, ਇਹਨਾਂ ਦਾ ਧੰਨਵਾਦ ਕਰਦੇ ਹਾਂ। ਇਹਨਾਂ ਦੇ ਉਪਰਾਲੇ ਨਾਲ ਅਸੀਂ ਇੱਕ ਛੋਟਾ ਜਿਹਾ ਉਪਰਾਲਾ ਕੀਤਾ ਹੈ ਕਿ ਅਸੀਂ ਕੁਛ ਨਾ ਕੁਛ ਇਕੱਤਰ ਕਰਕੇ ਉਹਨਾਂ ਹੜ੍ਹ ਪੀੜਤਾਂ ਦੀ ਸੇਵਾ ਵਾਸਤੇ ਉਹਨਾਂ ਦੀ ਮਦਦ ਕਰ ਸਕੀਏ। ਜਿਸ ਤਰ੍ਹਾਂ ਉਹਨਾਂ ਵਾਸਤੇ ਰਹਿਣ ਬਸੇਰੇ ਵਾਸਤੇ ਤਰਪਾਲਾਂ, ਮੱਛਰਦਾਨੀਆਂ, ਦਵਾਈਆਂ ਅਤੇ ਪਾਣੀ ਅਤੇ ਲੰਗਰ ਦੀ ਸੇਵਾ ਅਸੀਂ ਬਾਬਾ ਬੂਟਾ ਸਿੰਘ ਦੇ ਸਹਿਯੋਗ ਦੇ ਨਾਲ ਅਸੀਂ ਉਪਰਾਲਾ ਕਰਕੇ ਅੱਜ ਅਸੀਂ ਮੰਡੀ ਵਿੱਚ ਖੜ੍ਹੇ ਹਾਂ ਤੇ ਇੱਥੋਂ ਅਸੀਂ ਸੀਧਾ ਪੱਤਾ ਲੈ ਕੇ ਅਸੀਂ ਕੱਲ੍ਹ ਨੂੰ ਇਹ ਲੰਗਰ ਤਿਆਰ ਕਰਕੇ ਅਸੀਂ ਸੁਲਤਾਨਪੁਰ, ਕਪੂਰਥਲਾ, ਜਿੱਥੇ ਜਿੱਥੇ ਇਹ ਹੜ੍ਹ ਪੀੜਤਾਂ ਦੀ ਜ਼ਰੂਰਤ ਪੈਂਦੀ ਹੈ, ਅਸੀਂ ਉੱਥੇ ਜਾਵਾਂਗੇ। ਅਸੀਂ ਸਾਰਿਆਂ ਨੂੰ ਹੀ ਬੇਨਤੀ ਕਰਦੇ ਹਾਂ ਇਸ ਚੈਨਲ ਰਾਹੀਂ, ਚੈਨਲ ਦਾ ਬਹੁਤ ਧੰਨਵਾਦ ਕਰਦੇ ਹਾਂ।
ਮੈਂ ਵਨੀਤ ਕੁਮਾਰ ਚੜੌਦੀ, ਸ੍ਰੀ ਮਾਛੀਵਾੜਾ ਸਾਹਿਬ ਵੱਲੋਂ ਬੇਨਤੀ ਕਰਦਾ, ਆਪਣੇ ਵੱਲੋਂ ਬੇਨਤੀ ਕਰਦਾ, ਸ੍ਰੀ ਮਾਛੀਵਾੜਾ ਸਾਹਿਬ ਦੀ ਪਵਿੱਤਰ ਧਰਤੀ ਤੋਂ ਬੇਬੇ ਨਾਨਕੀ ਟਰੱਸਟ, ਜਿਹਦਾ ਕਿ ਮੁੱਖ ਸੇਵਾਦਾਰ ਭਾਈ ਬੂਟਾ ਸਿੰਘ ਜੀ ਈਸਾਪੁਰ ਵਾਲੇ, ਉਹ ਇਹਦੇ ਮੁੱਖ ਸੇਵਾਦਾਰ ਨੇ। ਅਸੀਂ ਇਹਨਾਂ ਨਾਲ ਕਾਫੀ ਲੰਮੇ ਸਮੇਂ ਤੋਂ ਅਸੀਂ ਵੀ ਜੁੜੇ ਹੋਏ ਹਾਂ। ਇਹ ਆਪਣੇ ਵੱਲੋਂ, ਕਿਉਂਕਿ ਆਪਾਂ ਨੂੰ ਸਭ ਨੂੰ ਪਤਾ ਵੀ ਆਪਣੇ ਕਈ ਇਲਾਕੇ ਜਿਵੇਂ ਗੁਰਦਾਸਪੁਰ, ਸੁਲਤਾਨਪੁਰ ਲੋਧੀ, ਬਟਾਲਾ, ਲੋਹੀਆਂ ਤੇ ਹੋਰ ਕਈ ਇਲਾਕੇ ਹੜ੍ਹਾਂ ਦੀ ਮਾਰ ਵਿੱਚ ਆਏ ਹੋਏ ਨੇ, ਜਿੱਥੇ ਕਿ ਲੋਕਾਂ ਨੂੰ ਬਹੁਤ ਵੱਡੀ ਸਮੱਸਿਆ ਖਾਣ ਪੀਣ ਦੀ ਹੋਰ, ਤੇ ਸਾਡੇ ਸਮਾਜ ਸੇਵੀ ਲੋਕ ਮਦਦ ਵੀ ਕਰ ਰਹੇ ਆ ਸਾਰਾ ਜੇ, ਪਰ ਕਰ ਆਪਾਂ ਕੁਛ ਨਹੀਂ ਸਕਦੇ। ਆਪਾਂ ਉਹਨਾਂ ਦੀ ਆਪਣੇ ਵੱਲੋਂ ਜਿਹੜੀ ਉਹਨਾਂ ਨੂੰ ਘਰੇਲੂ ਲੋੜਾਂ ਨੇ, ਉਹ ਆਪਾਂ ਉਹਨਾਂ ਦੀ ਜਿੱਦਾਂ ਪੂਰੀਆਂ ਕਰ ਸਕਦੇ ਹਾਂ। ਇਸ ਲਈ ਟਰੱਸਟ ਵੱਲੋਂ, ਬੇਬੇ ਨਾਨਕੀ ਟਰੱਸਟ ਵੱਲੋਂ 500 ਤਰਪਾਲਾਂ, 300 ਮੱਛਰਦਾਨੀਆਂ, ਗੁਰੂ ਕੇ ਲੰਗਰ, ਪਾਣੀ, ਪਾਣੀ ਦੀਆਂ ਬੋਤਲਾਂ, ਦਵਾਈਆਂ ਵਗੈਰਾ ਤੇ ਹੋਰ ਘਰੇਲੂ ਚੀਜ਼ਾਂ ਜੋ ਉਹਨਾਂ ਨੂੰ ਲੋੜ ਆ, ਉਹ ਆਪਣੇ ਟਰੱਸਟ ਵੱਲੋਂ ਉੱਥੇ ਲੈ ਕੇ ਜਾ ਰਹੇ ਆ ਕੱਲ੍ਹ ਨੂੰ। ਇਸ ਲਈ ਮੈਂ ਸਾਰੇ ਇਲਾਕਾ ਨਿਵਾਸੀਆਂ ਨੂੰ, ਸਮਾਜ ਸੇਵੀ ਵੀਰਾਂ ਨੂੰ ਬੇਨਤੀ ਕਰਦਾ, ਬਾਬਾ ਬੂਟਾ ਸਿੰਘ ਜੀ ਨਾਲ ਸੰਪਰਕ ਕਰਕੇ ਈਸਾਪੁਰ ਵਾਲਿਆਂ ਨਾਲ ਆਪਾਂ ਉਹਨਾਂ ਦੀ ਮਦਦ ਕਰੀਏ, ਉਹਨਾਂ ਨੂੰ ਸਹਿਯੋਗ ਦਈਏ, ਕਿਉਂਕਿ ਅੱਗੇ ਵੀ ਉਹ ਆਪਣੇ ਇਲਾਕੇ ਵਿੱਚ, ਆਪਣੇ ਮਾਛੀਵਾੜੇ ਤੋਂ ਬਾਹਰਲੇ ਇਲਾਕੇ ਵਿੱਚ ਸਮਾਜ ਭਲਾਈ ਦੇ ਕੰਮ ਕਰਦੇ ਰਹਿੰਦੇ ਆ। ਇਸ ਲਈ ਆਪਾਂ ਵੱਧ ਤੋਂ ਵੱਧ ਉਹਨਾਂ ਨੂੰ ਸਹਿਯੋਗ ਦਈਏ। ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ।
ਦੇਖੋ, ਪਤਾ ਕੀ ਹੈ, ਹੁਣ ਅਸੀਂ ਪੁੱਛਦੇ ਤਾਂ ਨਹੀਂ ਚੰਗੇ ਲੱਗਦੇ। ਤੁਸੀਂ ਸਾਡੀਆਂ ਭੈਣਾਂ ਹੋ, ਸਾਡੀਆਂ ਮਾਵਾਂ ਹੋ। ਕੱਲ੍ਹ ਨੂੰ ਸਾਡੇ ਨਾਲ ਬੀਬੀਆਂ ਆਉਣਗੀਆਂ, ਕਈ ਸਮਾਨ ਹੁੰਦੇ ਆ ਬੀਬੀਆਂ ਭੈਣਾਂ ਵਾਲੇ, ਉਹ ਬੀਬੀਆਂ ਭੈਣਾਂ ਹੀ ਤੁਹਾਨੂੰ ਦੇਣਗੀਆਂ। ਉਹ ਕੱਲ੍ਹ ਨੂੰ ਅਸੀਂ ਲੈ ਕੇ ਆਵਾਂਗੇ, ਬੀਬੀਆਂ ਭੈਣਾਂ ਨੂੰ ਸਾਰੀਆਂ ਨੂੰ ਕਹਿ ਦਿਓ ਤੇ ਉਹ ਅਸੀਂ ਜਦੋਂ ਇੱਥੇ ਆਵਾਂਗੇ।
ਹਾਂ, ਕੱਲ੍ਹ 10 ਵਜੇ ਤੱਕ, 11 ਵਜੇ ਤੱਕ ਆਇਓ।
ਨਹੀਂ, 12-1 ਵੱਜੇਗਾ ਜੀ, 12-1 ਵੱਜੂਗਾ ਇੱਥੇ ਆਉਂਦਿਆਂ ਨੂੰ।
2.5 ਘੰਟੇ ਸਾਨੂੰ ਲੱਗ ਜਾਂਦੇ ਤੇ।
12 ਤੋਂ 1 ਵਜੇ ਤੱਕ ਤੁਹਾਡੇ ਕੋਲ ਇੱਥੇ ਪਹੁੰਚਾਂਗੇ ਕੱਲ੍ਹ ਨੂੰ। ਠੀਕ ਹੈ ਜੀ, ਕੋਈ ਗੱਲ ਨਹੀਂ, ਤਰਪਾਲਾਂ ਹੋ ਜਾਣਗੀਆਂ ਜਿਹੜੀਆਂ ਹੋਰ ਜੋ ਵੀ ਹੈ। ਤੁਹਾਡਾ ਇੱਥੇ ਕੋਈ ਮੋਹਤਬਰ ਹੈ ਕੋਈ ਇੱਕ, ਜੇ ਕਿਸੇ ਨੂੰ ਅਸੀਂ ਫੋਨ ਕਰ ਦਈਏ, ਉਹ ਸਾਰੇ ਇੱਥੇ ਇਕੱਠੇ ਹੋ ਜਾਣ? ਹਾਂਜੀ, ਤੁਸੀਂ ਆਪਣਾ ਨੰਬਰ।